ਹਾਂਜੀ, ਸਵਾਗਤ ਕਰਦੇ ਆ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਹੋਰ ਵੀਡੀਓ, ਜਿਸ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਜੇਕਰ ਆਪਣੀ ਸਲਵਾਰ ਦੀ ਲੰਬਾਈ ਆ ਉਹ ਘੱਟ ਰਹਿ ਜੇ ਤਾਂ ਆਪਾਂ ਉਹਨੂੰ ਠੀਕ ਕਿਸ ਤਰ੍ਹਾਂ ਕਰਨਾਗਾ। ਆਪਾਂ ਇਹ ਵਾਲੀ ਸਲਵਾਰ ਆ ਜਿਹੜੀ ਸਟੂਡੈਂਟ ਨੇ ਆਪਣੇ ਨੇ ਤਿਆਰ ਕਰੀ ਸੀ, ਇਹਦੀ ਜਿਹੜੀ ਲੰਬਾਈ ਆ ਉਹ ਘੱਟ ਰਹਿ ਗਈ। ਇਹਦੀ ਲੰਬਾਈ ਵੈਸੇ ਹੈਗੀ ਆ 36 ਇੰਚ ਤੇ ਜਿਹੜੀ ਤਿਆਰ ਹੋਈ ਹੈ ਸਲਵਾਰ ਇਹ ਹੋਈ ਹੈ 34 ਇੰਚ ਦੀ। 2 ਇੰਚ ਦਾ ਜਿਹੜਾ ਸਲਵਾਰ ਦੀ ਲੰਬਾਈ ਦਾ ਉਹ ਫਰਕ ਰਹਿ ਗਿਆ। ਇਹਨੂੰ ਆਪਾਂ ਹੁਣ ਸਹੀ ਕਿਸ ਤਰ੍ਹਾਂ ਕਰਨਾ, ਦੇਖੋ ਇਹ ਹੋਰ ਕੱਪੜਾ ਵੀ ਨਹੀਂ ਐਡ ਕਰ ਸਕਦੇ, ਆਪਣਾ ਪੌਂਚਾ ਵੀ ਬਣ ਗਿਆ ਤੇ ਸਲਵਾਰ ਵੀ ਮਤਲਬ ਕਿ ਬਲ ਵੀ ਜਿਹੜੇ ਉਹ ਪਏ ਹੋਏ ਹੈਗੇ। ਹੁਣ ਆਪਾਂ ਇਹਨੂੰ ਸਹੀ ਕਿਵੇਂ ਕਰਨਾ ਤੇ ਇਹਦੀ ਲੰਬਾਈ ਕਿਵੇਂ ਪੂਰੀ ਕਰਨੀ ਆ। ਦੇਖੋ ਆਪਾਂ ਕੀ ਕਰਾਂਗੇ, ਜਿਹੜਾ ਆਪਣੇ ਕੋਲ ਕਮੀਜ਼ ਨਾਲ ਦਾ ਕੱਪੜਾ ਗਾ, ਇਹ ਵਾਲਾ ਕੱਪੜਾ ਇਹਦੇ ਨਾਲ ਮੈਚਿੰਗ ਕਮੀਜ਼ ਸੀ ਇਸ ਤਰ੍ਹਾਂ, ਆਪਾਂ ਇਹ ਕੱਪੜੇ ਨਾਲ ਦੀ ਇੱਕ ਪੱਟੀ ਤਿਆਰ ਕਰਾਂਗੇ ਜਿਹੜੀ ਆਪਾਂ ਇੱਥੇ ਪੌਂਚੇ ਦੇ ਉੱਪਰ ਅਟੈਚ ਕਰ ਦਾਂਗੇ। ਨਾਲੇ ਤਾਂ ਇਹਦਾ ਡਿਜ਼ਾਈਨ ਬਣ ਜਾਣਾ ਤੇ ਨਾਲੇ ਜਿਹੜੀ ਸਲਵਾਰ ਦੀ ਲੈਂਥ ਆ ਉਹ ਪੂਰੀ ਹੋ ਜੂਗੀ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਪੱਟ ਲਾਂਗੇ। ਸੀਨ ਰਿਪਰ ਹੁੰਦਾ ਆਪਣੇ ਕੋਲੇ, ਆਹ ਵਾਲੀਆਂ ਸਿਲਾਈਆਂ ਜਿਹੜੀਆਂ ਪੱਟ ਕੇ ਇਹਨੂੰ ਆਪਾਂ ਇੱਥੋਂ ਕੱਟ ਕਰ ਲਾਂਗੇ। ਜਿੰਨੀ ਆਪਾਂ ਇੱਥੇ ਰੱਖ ਕੇ ਮੰਨ ਲਓ ਪੱਟੀ ਪਾਉਣੀ ਹੈ ਤਾਂ ਆਪਾਂ 19 ਇੰਚ ਮਿਣ ਕੇ ਜਿਵੇਂ 5.5 ਇੰਚ ਤੇ ਪਾ ਦਾਂਗੇ ਆਪਾਂ। ਇੱਥੋਂ ਮਿਣ ਕੇ ਆਪਾਂ ਇਹਦੀ ਕਟਾਈ ਹੈ ਜਿਹੜੀ ਕਰ ਲੈਣੀ ਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਉਧੇੜਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਵੀ ਇਸ ਦੀ ਕਟਾਈ ਕਿਸ ਤਰ੍ਹਾਂ ਕਰਨੀ ਆ। ਹਾਂਜੀ, ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਇਹਨੂੰ ਪੱਟ ਲਈ ਇਹ ਵਾਲੀ ਸਿਲਾਈ ਆਪਾਂ, ਤੇ ਹੁਣ ਆਪਾਂ ਇਹਨੂੰ ਮਿਣ ਕੇ ਸਲਵਾਰ ਨੂੰ ਪਹਿਲਾਂ ਆਪਾਂ ਪੁੱਠਾ ਕਰ ਲੈਣਾ ਗਾ। ਇੱਕ ਸਾਈਡ ਦੀ ਪੱਟੀ ਆਪਾਂ ਇਹ ਇਸ ਤਰ੍ਹਾਂ ਆਪਾਂ ਇਹਨੂੰ ਪੁੱਠਾ ਕਰ ਲਿਆ ਸਲਵਾਰ ਨੂੰ। ਇੱਥੋਂ ਆਪਾਂ ਇਹਨੂੰ ਸਹੀ ਕਰਕੇ ਰੱਖ ਕੇ ਤੇ ਇੱਥੋਂ ਪੌਂਚੇ ਤੋਂ ਦੇਖੋ ਆਪਾਂ ਇੱਥੋਂ ਨਾਪ ਇੰਚੀ ਟੇਪ ਨਾਲ ਆਪਾਂ ਇਹਨੂੰ ਨਾਪ ਲੈਣਾ ਗਾ 5.5 ਇੰਚ, ਇੱਥੋਂ ਵੀ 5.5 ਇੰਚ। ਇਸ ਤਰ੍ਹਾਂ ਆਪਾਂ ਇਹ ਨਿਸ਼ਾਨ ਆ ਜਿਹੜਾ ਲਗਾ ਲੈਣਾ ਤੇ ਇਹ ਨਿਸ਼ਾਨਾਂ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਤੇ ਆਪਾਂ ਇਹਦੀ ਕਟਾਈ ਆ ਜਿਹੜੀ ਉਹ ਕਰ ਦੇਣੀ ਆ। ਹੁਣ ਆਪਾਂ ਇੱਥੇ ਪੱਟੀ ਅਟੈਚ ਕਰਾਂਗੇ ਇੱਥੇ, ਤਾਂ ਜੋ ਆਪਣੀ ਲੰਬਾਈ ਆ ਪੂਰੀ ਹੋ ਸਕੇ। ਇਸ ਤਰ੍ਹਾਂ ਆਪਾਂ ਇੱਥੇ ਪੱਟੀ ਅਟੈਚ ਕਰ ਦਾਂਗੇ। ਹਾਂਜੀ, ਦੇਖੋ ਆਪਾਂ ਸਲਵਾਰ ਨਾਲ ਦਾ ਜਿਹੜਾ ਇਸ ਤਰ੍ਹਾਂ 5.5 ਇੰਚ ਦਾ ਮਿਣ ਕੇ ਕੱਪੜਾ ਜਿਹੜਾ ਕੱਟ ਲਿਆ ਸੀ। ਇਸ ਤੋਂ ਬਾਅਦ ਆਪਾਂ ਇੱਕ ਇਹ ਕਮੀਜ਼ ਨਾਲ ਦਾ ਕੱਪੜਾ ਲਿਆ ਤੇ ਆਪਾਂ ਇਹ ਵਾਲਾ ਪੇਸਟਿੰਗ ਪੇਪਰ ਲੈ ਲੈਣਾ ਗਾ। ਇਹਨੂੰ ਕੀ ਕਰਨਾ, ਆਪਾਂ ਕੱਪੜੇ ਦੇ ਉੱਪਰ ਇਸ ਤਰ੍ਹਾਂ ਚੇਪ ਕੇ ਇੱਕ ਪੱਟੀ ਤਿਆਰ ਕਰਾਂਗੇ, ਇਹਦੇ ਦੋਨੋਂ ਸਾਈਡ ਜਿਹੜੀ ਲੈਸ ਲਗਾ ਕੇ ਇਸ ਤਰ੍ਹਾਂ ਆਪਾਂ ਇਹਨੂੰ ਕੱਪੜੇ ਦੇ ਨਾਲ ਚੇਪ ਲਾਂਗੇ। ਚੇਪ ਕੇ ਤੁਹਾਨੂੰ ਦਿਖਾਉਣੇ ਆ।
ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਚੇਪ ਲੈਣਾ, ਪ੍ਰੈਸ ਲਗਾ ਕੇ ਇੱਕ ਪੱਟੀ ਤਿਆਰ ਹੋ ਜੂਗੀ। ਆਪਾਂ ਹੁਣ ਇਹਦੀ ਕਟਿੰਗ ਕਰ ਦਾਂਗੇ ਇੱਥੋਂ ਇਸ ਤਰ੍ਹਾਂ। ਹੁਣ ਆਪਾਂ ਇਹਦੇ ਤੇ ਇੱਧਰਲੀ ਸਾਈਡ ਦੋਨੋਂ ਸਾਈਡ ਲੈਸ ਇਨਸਰਟ ਕਰਕੇ ਤੇ ਇਹਨੂੰ ਜਿਹੜਾ ਸਲਵਾਰ ਦੇ ਨਾਲ ਅਟੈਚ ਕਰ ਦੇਣਾਗਾ। ਹਾਂਜੀ, ਦੇਖੋ ਆਪਾਂ ਇਸ ਤਰ੍ਹਾਂ ਦੋਨੋਂ ਪੱਟੀਆਂ ਤੇ ਜਿਹੜੀਆਂ ਉਹਨਾਂ ਤੇ ਪੇਸਟਿੰਗ ਪੇਪਰ ਲਗਾ ਕੇ ਤੇ ਕਮੀਜ਼ ਨਾਲ ਦਾ ਕੱਪੜਾ ਲਗਾ ਕੇ ਪੱਟੀ ਤਿਆਰ ਕਰ ਲਈ। ਹੁਣ ਆਪਾਂ ਇਹਨੂੰ ਜਿੰਨੇ ਇੰਚ ਦੀ ਆਪਾਂ ਰੱਖਣੀ ਹੈਗੀ, ਦੇਖੋ ਇਸ ਤਰ੍ਹਾਂ ਜਿੰਨੀ ਚੌੜਾਈ 'ਚ ਆਪਾਂ ਪੱਟੀ ਪਾਉਣੀ ਆ ਓਨਾ ਆਪਾਂ ਨਿਸ਼ਾਨ ਲਗਾ ਕੇ ਇਹਨੂੰ, ਹਾਂਜੀ ਦੇਖੋ ਆਪਾਂ 1.5 ਇੰਚ ਦਾ ਇਹਨੂੰ ਡਬਲ ਫੋਲਡ ਕਰਿਆ ਸੀ। ਡਬਲ ਫੋਲਡ ਕਰਕੇ ਇੱਥੋਂ 1.5 ਇੰਚ ਦਾ ਨਿਸ਼ਾਨ ਆ ਜਿਹੜਾ ਇਸ ਤਰ੍ਹਾਂ ਲਗਾ ਲੈਣਾ ਗਾ। ਦੇਖੋ ਇਸ ਤਰ੍ਹਾਂ ਦੂਜੀ ਸਾਈਡ ਵੀ ਪਹਿਲਾਂ ਆਪਾਂ ਪੱਟੀ ਦੇ ਉੱਪਰ ਲੈਸ ਅਟੈਚ ਕਰਾਂਗੇ, ਫਿਰ ਇਹਨੂੰ ਸਲਵਾਰ ਨਾਲ ਅਟੈਚ ਕਰ ਦਾਂਗੇ। 1.5 ਇੰਚ, 1.5 ਇੰਚ ਇਸ ਤਰ੍ਹਾਂ। ਹਾਂਜੀ, ਦੇਖੋ ਆਪਾਂ ਇਸ ਤਰ੍ਹਾਂ 1.5-1.5 ਇੰਚ ਤੇ ਨਿਸ਼ਾਨ ਲਗਾ ਲਏ ਸੀ। ਹੁਣ ਆਪਾਂ ਕੀ ਕਰਨਾ ਗਾ, ਆਹ ਆਪਣੀ ਸਲਵਾਰ ਦੇ ਉੱਪਰ ਨੀਚੇ ਤੋਂ ਕੱਟਿਆ, ਦੇਖੋ ਇਹਨੂੰ ਨਾਲ ਆਪਾਂ ਇਸ ਤਰ੍ਹਾਂ ਹੀ ਪਾਈਪਿੰਗ ਹੈ ਜਿਹੜੀ ਅਟੈਚ ਕਰ ਲਾਂਗੇ। ਲੈਸ ਆਪਾਂ ਨੂੰ ਮੈਚਿੰਗ ਦੀ ਮਿਲੀ ਨਹੀਂ ਤਾਂ ਆਪਾਂ ਪਾਈਪਿੰਗ ਹੈ ਜਿਹੜੀ ਉਹਨੂੰ ਇਸ ਤਰ੍ਹਾਂ ਅਟੈਚ ਕਰਕੇ ਫਿਰ ਇਹਨੂੰ ਇਹਦੇ ਉੱਪਰ ਰੱਖ ਕੇ ਐਵੇਂ ਲਗਾ ਦਾਂਗੇ। ਤੁਹਾਨੂੰ ਸਟਿਚ ਕਰਕੇ ਵੀ ਦਿਖਾਵਾਂਗੇ ਵੀ ਆਪਾਂ ਕਿਸ ਤਰ੍ਹਾਂ ਇਹਨੂੰ ਅਟੈਚ ਕਰਨਾ। ਹਾਂਜੀ, ਦੇਖੋ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਇਸ ਤਰ੍ਹਾਂ ਪੱਟੀ ਦੇ ਉੱਪਰ ਜਿਹੜੀ ਪਾਈਪਿੰਗ ਅਟੈਚ ਕਰਨੀ ਹੈ। ਪਾਈਪਿੰਗ ਲਈ ਆਪਾਂ ਕੀ ਕਰਨਾ, ਆਪਣੇ ਕੋਲੇ 3 in 1 ਪੈਰ ਹੁੰਦਾ ਇਹ ਮਸ਼ੀਨ ਦਾ। ਦੇਖੋ ਇਹਨੂੰ ਆਪਾਂ ਪਾਈਪਿੰਗ ਤੇ ਸੈੱਟ ਕਰਨਾ ਗਾ। ਇਹਨੂੰ ਆਪਾਂ ਇਸ ਤਰ੍ਹਾਂ ਸੈੱਟ ਕਰ ਲਾਂਗੇ ਵੀ ਜਿਹਦੇ ਨਾਲ ਆਪਣੀ ਪਾਈਪਿੰਗ ਹੈ ਜਿਹੜੀ ਉਹ ਅਟੈਚ ਹੋ ਜਾਏ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲੈਣਾ ਗਾ ਐਵੇਂ। ਦੇਖੋ ਸੈੱਟ ਕਰਨ ਤੋਂ ਬਾਅਦ ਆਪਾਂ ਪਾਈਪਿੰਗ ਆ ਜਿਹੜੀ ਇਹਨੂੰ ਇਹਦੇ ਉੱਪਰ ਨਿਸ਼ਾਨ ਦੇ ਉੱਪਰ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਇਹਨੂੰ ਸਿਲਾਈ ਲਾ ਕੇ ਜੋੜ ਲੈਣਾ, ਇਹਦੇ ਨਾਲ ਅਟੈਚ ਕਰ ਲੈਣਾ। ਦੋਨੋਂ ਸਾਈਡ ਆਪਾਂ ਪਾਈਪਿੰਗ ਹੈ ਜਿਹੜੀ ਉਹ ਇਸੇ ਤਰ੍ਹਾਂ ਹੀ ਅਟੈਚ ਕਰ ਲੈਣੀ ਹੈਗੀ।
ਇੱਥੇ ਵੀ ਦੇਖੋ ਅਟੈਚ ਹੋ ਗਈ ਇਹ। ਹੁਣ ਆਪਾਂ ਐਵੇਂ ਹੀ ਦੂਜੀ ਸਾਈਡ ਆ ਜਿਹੜੀ ਪਾਈਪਿੰਗ ਉਹ ਵੀ ਅਟੈਚ ਐਸੇ ਤਰ੍ਹਾਂ ਹੀ ਕਰ ਲੈਣੀ ਹੈਗੀ। ਜਿਹੜਾ ਇਹ ਪਾਈਪਿੰਗ ਦਾ ਮੂੰਹ ਇਹਨੂੰ ਅੰਦਰਲੇ ਪਾਸੇ ਨੂੰ ਰੱਖ ਕੇ ਜਿਹੜੇ ਆਪਾਂ ਨਿਸ਼ਾਨ ਲਗਾਏ ਆ ਉਹਨਾਂ ਦੇ ਉੱਪਰ ਆਪਾਂ ਰੱਖ ਕੇ ਇਹਨੂੰ ਅਟੈਚ ਕਰ ਲੈਣਾ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਨੱਪ ਲਿਆ ਕਰੋ ਤਾਂ ਜੋ ਤੁਹਾਨੂੰ ਸਾਡੀ ਅੱਗੇ ਤੋਂ ਕੋਈ ਵੀ ਵੀਡੀਓ ਪਾਈਏ ਤਾਂ ਉਹਦੀ ਨੋਟੀਫਿਕੇਸ਼ਨ ਆ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਉਹ ਮਿਲ ਸਕੇ। ਹਾਂਜੀ, ਦੇਖੋ ਜਿਹੜਾ ਇਹਦੇ ਨਾਲ ਐਕਸਟਰਾ ਕੱਪੜਾ ਸੀ ਆਪਾਂ ਉਹਦੀ ਕਟਿੰਗ ਕਰ ਲਈ। ਹੁਣ ਆਪਾਂ ਇਹਨੂੰ ਇਨਸਰਟ ਕਿਵੇਂ ਕਰਨਾਗਾ। ਆਹ ਆਪਾਂ ਜਿਹੜਾ ਤਿਆਰ ਕੀਤੀ ਹੈ ਪੱਟੀ, ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਰੱਖ ਕੇ ਇਹਨੂੰ ਇਹਦੇ ਉੱਪਰ ਰੱਖਣਾਗਾ। ਇੱਥੇ ਰੱਖ ਕੇ ਆਪਾਂ ਜਿਹੜੀ ਆਹ ਵਾਲੀ ਸਿਲਾਈ ਲੱਗੀ ਹੈ ਦੇਖੋ ਇਹਦੇ ਉੱਪਰ ਉੱਪਰ ਹੀ ਸਿਲਾਈ ਲਗਾ ਦੇਣੀ ਆ। ਦੇਖੋ ਆਹ ਵੀ ਸਲਵਾਰ ਦਾ ਕੱਪੜਾ ਜਿਹੜਾ ਉਹ ਵੀ ਸਿੱਧਾ ਹੋਣਾ ਚਾਹੀਦਾ ਤੇ ਪੱਟੀ ਵੀ ਸਿੱਧੀ ਹੋਣੀ ਚਾਹੀਦੀ ਹੈ। ਤਾਂ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਕੇ ਜਿਹੜੀ ਆਪਾਂ ਸਿਲਾਈ ਲਗਾਈ ਸੀ ਉਹਦੇ ਉੱਪਰ ਉੱਪਰ ਸਿਲਾਈ ਲਗਾ ਕੇ ਇਹਨੂੰ ਜਿਹੜਾ ਇਹਦੇ ਨਾਲ ਅਟੈਚ ਕਰ ਦੇਣਾ ਗਾ। ਐਵੇਂ ਇੱਧਰੋਂ ਕੱਪੜੇ ਨੂੰ ਸਹੀ ਕਰਦੇ ਜਾਣਾ, ਖਿੱਚਣਾ ਨਹੀਂ ਕੱਪੜੇ ਨੂੰ, ਖਿੱਚ ਨਹੀਂ ਪਾਉਣੀ, ਨਹੀਂ ਤਾਂ ਵਲ ਪੈ ਜਾਣਗੇ। ਆਪਾਂ ਇਹਨੂੰ ਐਸੇ ਤਰ੍ਹਾਂ ਹੀ ਅਟੈਚ ਕਰਨਾ ਗਾ, ਨੋਰਮਲ ਕੱਪੜਾ ਰੱਖ ਕੇ ਬਸ ਹਲਕਾ ਜਿਹਾ ਸਿੱਧਾ ਕਰਕੇ ਕੱਪੜੇ ਨੂੰ ਬਸ ਸਿਲਾਈ ਦੇ ਉੱਪਰ ਸਿਲਾਈ ਹੈ ਜਿਹੜੀ ਉਹ ਲਾਇਓ ਇਸ ਤਰ੍ਹਾਂ। ਸੇਮ ਇਹੀ ਤਰੀਕੇ ਨਾਲ ਆਪਾਂ ਉੱਪਰ ਜਿਹੜੀ ਸਲਵਾਰ ਨਾਲ ਅਟੈਚ ਕਰਨਾ ਉੱਥੇ ਵੀ ਕਰ ਲੈਣਾ ਇਹਨੂੰ। ਤੁਸੀਂ ਦੇਖੋਗੇ ਇਹ ਜਿਹੜੀ ਆਪਣੀ ਸਿਲਾਈ ਹੈ ਇਹ ਗੁੰਮ ਹੋ ਜੂਗੀ। ਦੇਖੋ ਇਸ ਤਰ੍ਹਾਂ ਗੁੰਮ ਹੋ ਗਈ। ਹੁਣ ਆਪਾਂ ਇੱਧਰਲੀ ਸਾਈਡ ਜਿਹੜੀ ਸਲਵਾਰ ਦਾ ਕੱਪੜਾ ਉਹ ਵੀ ਅਟੈਚ ਕਰ ਲੈਣਾ। ਹਾਂਜੀ, ਦੇਖੋ ਸੇਮ ਇਹੀ ਤਰੀਕਾ ਵਰਤ ਕੇ ਆਪਾਂ ਜਿਹੜੀ ਉੱਪਰਲੀ ਸਾਈਡ ਇਹਨੂੰ ਅਟੈਚ ਕਰ ਲੈਣਾ। ਆਪਾਂ ਇਹਦੇ ਵੀ ਇਹ ਕੱਪੜਾ ਵਧੇ ਘਟੇ ਨਾ, ਆਪਾਂ ਇਹਦੇ ਸੈਂਟਰ 'ਚ ਕੱਟ ਲਗਾ ਲਿਆ ਤੇ ਇਹਦੇ ਵੀ ਆਪਾਂ ਸੈਂਟਰ 'ਚ ਕੱਟ ਲਗਾ ਲਿਆ। ਇਹਨੂੰ ਇੱਥੋਂ ਦੇਖੋ ਤੁਸੀਂ ਇਸ ਤਰ੍ਹਾਂ ਰੱਖਣਾ ਹੁੰਦਾ, ਸੈਂਟਰ ਦੇ ਉੱਪਰ ਰੱਖ ਕੇ ਸੇਮ ਉਹੀ ਤਰੀਕੇ ਨਾਲ ਇਹਦੀ ਸਿਲਾਈ ਦੇ ਉੱਪਰ ਜਿਹੜੀ ਸਿਲਾਈ ਆ ਉਹ ਲਾ ਦੇਣੀ ਆ। ਐਸੇ ਤਰ੍ਹਾਂ ਹੀ ਤੇ ਆਪਣੀ ਪੱਟੀ ਹੈ ਜਿਹੜੀ ਉਹ ਸਲਵਾਰ ਨਾਲ ਅਟੈਚ ਹੋ ਜੂਗੀ। ਕੱਪੜੇ ਨੂੰ ਖਿੱਚ ਨਹੀਂ ਪਾਉਣੀ ਜਮਾਂ ਵੀ, ਇਹ ਗੱਲ ਦਾ ਖਾਸ ਧਿਆਨ ਰੱਖਣਾ ਗਾ, ਕਿਉਂਕਿ ਇਹ ਜਦੋਂ ਆਪਾਂ ਇਸ ਤਰ੍ਹਾਂ ਖਿੱਚਾਂਗੇ ਕੱਪੜਾ ਤਾਂ ਆਪਣੇ ਕੱਪੜੇ 'ਚ ਜਿਹੜੇ ਵਲ ਪੈ ਜਾਣਗੇ। ਇਹਨੂੰ ਨੋਰਮਲੀ ਰੱਖਣਾ ਕੱਪੜੇ ਨੂੰ, ਨੋਰਮਲ ਰੱਖ ਕੇ ਇਹਨੂੰ ਸਿਲਾਈ ਦੇ ਉੱਪਰ ਸਿਲਾਈ ਹੈ ਜਿਹੜੀ ਲਾ ਕੇ ਇਹਨੂੰ ਅਟੈਚ ਕਰ ਦੇਣਾ ਇਸ ਤਰ੍ਹਾਂ।
ਇਹ ਵੀ ਆਪਣੀ ਸਿਲਾਈ ਹੈ ਜਿਹੜੀ ਗੁੰਮ ਹੋ ਗਈ। ਦੇਖੋ, ਨਾਲੇ ਤਾਂ ਆਪਣਾ ਜਿਹੜਾ ਡਿਜ਼ਾਈਨ ਬਣ ਗਿਆ ਤੇ ਨਾਲੇ ਜਿਹੜੀ ਆਪਣੀ ਸਲਵਾਰ ਦੀ ਲੰਬਾਈ ਉਹ ਘੱਟ ਸੀ ਉਹ ਪੂਰੀ ਹੋ ਗਈ। ਸੋਹਣਾ ਦੇਖੋ ਕਿੰਨਾ ਲੱਗਦਾ। ਹੁਣ ਆਪਾਂ ਇਹਦੀ ਸਾਈਡ ਵਾਲੀ ਸਿਲਾਈ ਲਾ ਕੇ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਵਾਂਗੇ। ਹਾਂਜੀ, ਦੇਖੋ ਆਪਾਂ ਇਸ ਤਰ੍ਹਾਂ ਪੱਟੀ ਹੈ ਜਿਹੜੀ ਉਹ ਅਟੈਚ ਕਰਤੀ ਦੋਨਾਂ ਪੌਂਚਿਆਂ ਦੇ ਉੱਪਰ ਤੇ ਆਪਣੀ ਸਲਵਾਰ ਦੀ ਜਿਹੜੀ ਲੰਬਾਈ ਆ ਉਹ ਜਮਾਂ ਪੂਰੀ ਆ ਗਈ। ਦੇਖੋ, ਨਾਲੇ ਤਾਂ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ ਤੇ ਨਾਲੇ ਜਿਹੜੀ ਆਪਣੀ ਸਲਵਾਰ ਦੀ ਲੰਬਾਈ ਘੱਟ ਸੀ ਉਹ ਪੂਰੀ ਹੋ ਗਈ। ਤੁਸੀਂ ਇਹ ਤਰੀਕਾ ਵਰਤ ਕੇ ਡਿਜ਼ਾਈਨ ਵੀ ਬਣਾ ਸਕਦੇ ਹੋ ਤੇ ਸਲਵਾਰ ਦੀ ਲੈਂਥ ਆ ਜਿਹੜੀ ਉਹ ਵੀ ਵਧਾ ਸਕਦੇ ਹੋ। ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।